ਹਾਜ਼ਰੀ ਵਿੱਚ ਸ੍ਰੀ ਵਿਜੇ ਕੁਮਾਰ, ਐਸ ਟੀ, ਸਰਕਾਰੀ ਪ੍ਰਾਇਮਰੀ ਸਕੂਲ ਬਹਿਰਾਮ, ਉਹਨਾਂ ਦੇ ਸਕੂਲ ਵਿੱਚ ਉੱਘੇ ਪੱਤਰਕਾਰ ਸਵਰਗੀ ਸ੍ਰੀ ਨਰਿੰਦਰ ਸਿੰਘ ਡਾਂਸੀਵਾਲੀਆ, ਸਾਬਕਾ ਸਟਾਫ ਰਿਪੋਰਟਰ ਅਜੀਤ ਗੜ੍ਹਸ਼ੰਕਰ ਤੋਂ ਤੇ ਸੰਪਾਦਕ, ਬਾਨੀ ਸੰਪਾਦਕ ਮੈਗਜ਼ੀਨ ਸਲਾਮ, ਉਹਨਾਂ ਦੀ ਪੰਜਵੀਂ ਬਰਸੀ ਦੇ ਉੱਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਪਹੁੰਚੇ ਹੋਏ ਸਮੂਹ ਹਾਜ਼ਰੀਨ, ਦੋ ਦੋ ਵਾਰ ਸਾਬਕਾ ਐਮਐਲਏ ਰਹਿ ਚੁੱਕੇ, ਇਲਾਕੇ ਦੀ ਹਰਮਨ ਪਿਆਰੀ ਸ਼ਖਸੀਅਤ ਸ੍ਰੀ ਮੋਹਨ ਲਾਲ ਜੀ, ਪੁੱਤਰ ਸਾਬਕਾ ਸਿੱਖਿਆ ਮੰਤਰੀ ਸ੍ਰੀ ਸਵਰਨਾ ਲਾਲ ਜੀ, ਉਹਨਾਂ ਦੇ ਨਾਲ ਪਹੁੰਚੇ ਹੋਏ ਜਿਹੜੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਹੇ ਨੇ ਮੌਜੂਦਾ ਪੱਤਰਕਾਰ ਅਜੀਤ ਬਹਿਰਾਮ ਤੋਂ ਸਰਦਾਰ ਨਛੱਤਰ ਸਿੰਘ। ਸਾਰੀਆਂ ਪਹੁੰਚੀਆਂ ਹੋਈਆਂ ਸਮਾਜ ਸੇਵੀ ਸ਼ਖਸੀਅਤਾਂ ਦਾ ਮੈਂ ਸਤਿਕਾਰ ਕਰਦਾ, ਸਨਮਾਨ ਕਰਦਾ, ਜੀ ਆਇਆਂ ਨੂੰ ਆਖਦਾ। ਬੱਚਿਓ, ਬਾਬਾ ਆਵਾਜ਼ ਬੰਦ ਕਰਿਓ। ਕਿਸੇ ਨੂੰ ਇੱਕ ਸਿੱਖਿਆ ਦੇ ਦੇਣੀ, ਬੱਚੇ ਤੂੰ ਬੋਲਦਾ ਵਾਲੀਆਂ ਘਟਨਾਵਾਂ ਨੂੰ ਦਿਲ ਦਿਮਾਗ ਦੇ ਉੱਤੇ ਜਦੋਂ ਨਾਲ ਹੰਢਾਇਆ, ਆਪਣੇ ਜੀਵਨ ਵਿੱਚ ਵਰਤਿਆ, ਤਾਂ ਉਹ ਲੇਖਕ ਬਣਿਆ। ਅੱਜ ਉਸ ਮਹਾਨ ਲੇਖਕ ਦੀ ਅਸੀਂ ਬਰਸੀ ਮਨਾ ਰਹੇ ਹਾਂ। ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਜਿਹੜੀ ਜਿਹੜਾ ਗਿਆਨ ਆ ਆਪਣਾ, ਤੁਹਾਡੀ ਜਾਣਕਾਰੀ ਹੈ, ਉਹ ਆਪਣੀ ਛੇਵੀਂ ਸੈਂਸ ਆ, ਛੇਵੀਂ ਗਿਆਨ ਇੰਦਰੀ ਆਪਣੀ। ਤੇ ਜੇ ਕਿਸੇ ਨੇ ਲਿਖਣਾ ਹੁੰਦਾ, ਘੱਟ ਲੋਕਾਂ ਨੂੰ ਅਜਿਹਾ ਮਾਣ ਮਹਿਸੂਸ ਹੁੰਦਾ। ਅਜਿਹੇ ਲੋਕਾਂ ਦੀ ਗਿਣਤੀ ਬਹੁਤ ਹੈ ਜਿਨ੍ਹਾਂ ਨੂੰ ਪਿੱਠ ਪਿੱਛੇ ਲੋਕ ਗਾਲਾਂ ਕੱਢਦੇ ਆ। ਮੈਂ ਸਕੂਲ 'ਚ ਆਪਣੇ ਬੱਚਿਆਂ ਨੂੰ ਦਿੰਦਾ ਹੁੰਦਾ ਸੀ।
ਹੁਣ ਮੈਂ ਬੇਨਤੀ ਕਰਦਾ ਸਰਦਾਰ ਮੋਹਨ ਸਿੰਘ ਜੀ, ਸਾਬਕਾ ਐਮਐਲਏ, ਆਪਣੇ ਵਿਚਾਰ।
ਗੌਰ ਸਾਹਿਬ, ਵੀਰ ਸਾਹਿਬ, ਸਾਡੇ ਨਛੱਤਰ ਸਿੰਘ ਜੀ ਪੱਤਰਕਾਰ ਅਜੀਤ ਔਰ ਮੇਰੇ ਸਤਿਕਾਰਯੋਗ ਵੱਡੇ ਅਧਿਆਪਕ ਭੈਣਾਂ, ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਸਮਾਂ, ਆਪਾਂ ਸਾਰੇ ਪਿੰਡ ਬਹਿਰਾਮ ਦੇ ਸਰਕਾਰੀ ਸਕੂਲ 'ਚ ਇਕੱਤਰ ਹੋਏ ਹਾਂ ਔਰ ਸਾਡੇ ਮੇਰੇ ਛੋਟੇ ਵੀਰ ਨਛੱਤਰ ਸਿੰਘ ਜੀ ਪੱਤਰਕਾਰ ਅਜੀਤ ਦੇ ਸਤਿਕਾਰਯੋਗ ਜੀਜਾ ਜੀ ਸਵਰਗਵਾਸੀ ਸ਼੍ਰੀ ਨਰਿੰਦਰ ਡਾਂਸੀਵਾਲੀਆ, ਜਿਹੜੇ ਬਹੁਤ ਹੀ ਉੱਘੇ ਲੇਖਕ ਸਨ ਔਰ ਉਹਨਾਂ ਨੇ ਬੜੀਆਂ ਕਿਤਾਬਾਂ ਲਿਖੀਆਂ, ਸਲਾਬ ਮੈਗਜ਼ੀਨ ਵੀ ਕੱਢਿਆ ਔਰ ਅਜੀਤ ਅਖਬਾਰ ਦੇ ਅੰਦਰ ਕ ਬਹੁਤ ਲੰਬਾ ਸਮਾਂ ਕੰਮ ਕੀਤਾ। ਉਹ ਸਾਡੇ ਕੋਲੋਂ ਛੋਟੀ ਉਮਰ 'ਚ ਵਿਛੜ ਗਏ ਸਨ। ਮੈਂ ਉਹਨਾਂ ਦੇ ਭੋਗ 'ਤੇ ਵੀ ਗਿਆ ਸੀ ਗੜ੍ਹਸ਼ੰਕਰ ਅਤੇ ਔਰ ਉਹਨਾਂ ਦਾ ਜਿਹੜਾ ਸਮਾਜ ਨੂੰ ਬੜੀ ਵੱਡੀ ਦੇਣ ਵਾਲੇ, ਬੜੀਆਂ ਕਿਤਾਬਾਂ ਲਿਖੀਆਂ ਔਰ ਬੜੇ ਦੂਰ ਅੰਦੇਸ਼ੀ ਵਾਲੇ ਸਿਆਣੇ ਵਿਅਕਤੀ ਸਨ। ਔਰ ਨਛੱਤਰ ਔਰ ਮੈਂ ਇਕੱਠੇ ਦੋਨੇ ਪੜ੍ਹਦੇ ਰਹੇ। ਇੱਥੇ ਜਿੱਥੇ ਤੁਸੀਂ ਬੈਠੇ ਹੈ, ਇੱਥੋਂ ਹੀ ਪ੍ਰਾਇਮਰੀ ਸਕੂਲ, ਮਿਡਲ ਸਕੂਲ ਮੈਂ ਪੜ੍ਹ ਕੇ ਗਿਆ ਔਰ ਉੱਚੀ ਵਿੱਦਿਆ ਜਿਹੜੀ ਹੈ ਉਹ ਡੀ ਏ ਵੀ ਕਾਲਜ ਜਲੰਧਰ ਤੋਂ ਬੀ ਏ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਮ ਏ ਕੀਤੀ ਹੈ। ਅਤੇ ਇਸੇ ਤਰ੍ਹਾਂ ਸਾਡੇ ਸਕੂਲ ਦਾ ਜਿਹੜਾ ਇਹ ਅੱਠਵੀਂ ਤੱਕ ਸਕੂਲ ਸੀ, ਜਦੋਂ ਮੈਨੂੰ ਐਮ ਐਲ ਏ ਬਣਨ ਦਾ ਮੌਕਾ ਮਿਲਿਆ, ਸਾਡੇ ਪਿਤਾ ਜੀ ਸਿੱਖਿਆ ਮੰਤਰੀ, ਉਹਨਾਂ ਨੂੰ ਬਣਨ ਦਾ ਮੌਕਾ ਮਿਲ ਗਿਆ, ਤਾਂ ਇਹ ਸਕੂਲ ਜਿਹੜਾ ਇਹਦੀ ਬਿਲਡਿੰਗ ਵੀ ਨਵੀਂ ਬਣਾ ਕੇ ਦਿੱਤੀ ਔਰ ਜਿਹੜਾ ਇਹਨੂੰ ਅਪਗ੍ਰੇਡ ਕਰਕੇ ਦਸਵੀਂ ਦਾ ਵੀ ਕੀਤਾ। ਇਸ ਲਈ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਆਪਣੇ ਪਰਿਵਾਰ ਵਿੱਚ ਬੈਠ ਕੇ ਆਪਣੇ ਬੱਚਿਆਂ ਵਿੱਚ ਬੈਠਣ ਦਾ ਮੌਕਾ ਮਿਲਦਾ ਔਰ ਤੁਹਾਡੇ ਵਿੱਚੋਂ ਚੰਗੇ ਲੀਡਰ, ਚੰਗੇ ਅਧਿਆਪਕ, ਚੰਗੇ ਵਿਗਿਆਨਕ, ਚੰਗੇ ਦੇਸ਼ ਦੇ ਨਿਰਮਾਤਾ ਜਿਹੜਾ ਉਹਨਾਂ ਦੀ ਝਲਕ ਪੈਂਦੀ ਹੈ। ਤੁਹਾਡੇ ਵਿੱਚੋਂ ਹੀ ਜਿਹੜੇ ਹੈ ਵੱਡੇ ਵੱਡੇ ਲੀਡਰ ਬਣਨਗੇ, ਖਿਡਾਰੀ ਬਣਨਗੇ, ਸਾਇੰਸਦਾਨ ਬਣਨਗੇ। ਔਰ ਇਸ ਲਈ ਬੱਚਿਓ ਬੇਨਤੀ ਕਰਦਾ ਕਿ ਆਪਣਾ ਜਿਹੜਾ ਭਵਿੱਖ ਹੈ ਉਹ ਆਪਣੇ ਹੱਥ ਵਿੱਚ ਹੈ। ਅੱਜ ਜਦੋਂ ਅਸੀਂ ਪੜ੍ਹਦੇ ਸੀ, ਉਸ ਤੋਂ ਥੱਲੇ ਬੈਠਦੇ ਸੀ, ਘਰੋਂ ਬੋਰੀਆਂ ਲਿਆਉਂਦੇ ਸੀ, ਘਰੋਂ ਜਿਹੜਾ ਆਪਣਾ ਬੋਰੀਆਂ ਦਾ ਬਣਿਆ ਹੀ ਬਸਤਾ ਹੁੰਦਾ ਸੀ ਤਕਰੀਬਨ, ਅਤੇ ਕੋਈ ਵਧੀਆ ਜਿਹੜਾ ਵਰਦੀਆਂ ਨਹੀਂ ਸੀ ਹੁੰਦੀਆਂ, ਉਦੋਂ ਖਾਕੀ ਵਰਦੀ ਪਾਉਂਦੇ ਸੀ। ਅਤੇ ਹੁਣ ਤਾਂ ਤੁਹਾਨੂੰ ਬੈਠਣ ਵਾਸਤੇ, ਪੜ੍ਹਾਉਣ ਵਾਸਤੇ ਕਿਤਾਬਾਂ ਔਰ ਸਮਾਜ ਸੇਵੀ ਸੰਸਥਾ ਵੀ ਬੜੀਆਂ ਹੈਲਪ ਕਰਦੀਆਂ, ਮਦਦ ਕਰਦੀਆਂ। ਅਤੇ ਇਸ ਕਰਕੇ ਮਾਪੇ ਵੀ ਜਿਹੜੇ ਫੀਸਾਂ ਵੀ ਸਰਕਾਰੀ ਸਕੂਲਾਂ ਦੀਆਂ ਘੱਟ ਹੈ ਔਰ ਜਿਹੜੇ ਪ੍ਰਾਈਵੇਟ ਸਕੂਲ ਆ ਉੱਥੇ ਫੀਸਾਂ ਵੀ ਜ਼ਿਆਦਾ ਹਨ, ਉਹਨਾਂ ਦੇ ਜਿਹੜੇ ਪੜ੍ਹਾਉਣ ਵਾਲੇ ਉਹਨਾਂ ਦੀ ਕੁਆਲੀਫਿਕੇਸ਼ਨ ਵੀ ਘੱਟ ਹੁੰਦੀ ਹੈ। ਅਤੇ ਇਸੇ ਤਰ੍ਹਾਂ ਸਾਡੇ ਹਸਪਤਾਲਾਂ ਦੇ ਵਿੱਚ ਵੀ ਸਾਡੇ ਕੁਆਲੀਫਾਈਡ ਡਾਕਟਰ ਹਨ ਅਤੇ ਅਸੀਂ ਜਿਹੜਾ ਪ੍ਰਾਈਵੇਟ ਹੋਸਪਿਟਲਾਂ ਜਾ ਕੇ ਆਪਣੀ ਲੁੱਟ ਕਰਾਉਂਦੇ ਹਾਂ। ਅਤੇ ਮੈਂ ਸਮਝਦਾ ਕਿ ਸਰਕਾਰੀ ਸਕੂਲਾਂ ਦੇ ਅੰਦਰ ਜਿਸ ਬੰਦੇ ਨੇ ਪੜ੍ਹਨਾ, ਸਾਡੇ ਜਿੰਨੇ ਵੀ ਮੈਂ ਸਮਝਦਾ ਜਿੰਨੇ ਵੀ ਵੱਡੇ ਵੱਡੇ ਆਈ ਏ ਐਸ ਅਫਸਰ ਹੈ, ਵੱਡੇ ਵਿਗਿਆਨਕ ਹੈ, ਚੰਗੇ ਵੱਡੇ ਲੀਡਰ ਹੈ, ਸਾਰੇ ਹੀ ਜਿੰਨੇ ਵੀ ਹੈ ਉਹ ਸਰਕਾਰੀ ਸਕੂਲਾਂ 'ਚੋਂ ਜ਼ਿਆਦਾਤਰ ਗਏ ਆ। ਬਹੁਤੇ ਜਿਹੜੇ ਤੁਸੀਂ ਦੇਖ ਲਓ ਕਿ ਅੱਜ ਜਿੰਨੇ ਵੀ ਵੱਡੇ ਅਫੀਸਰ ਸਾਹਿਬਾਨ ਹੈ, ਉਹ ਕੋਈ ਵੀ ਜਿਹੜਾ ਵੱਡੀਆਂ ਵੱਡੀਆਂ ਸਕੂਲਾਂ 'ਚੋਂ ਜਿਹੜੀ ਇਹਨਾਂ ਨੇ ਇੰਗਲਿਸ਼ ਸਕੂਲ ਪੜ੍ਹ ਕੇ ਆਏ ਹੋਣ, ਉਹ ਨਹੀਂ ਹਨ।
ਤੇ ਇਸ ਲਈ ਜਿਸ ਨੇ ਬਣਨਾ ਹੈ, ਜਿਸ ਦੇ ਮਨ ਦੇ ਵਿੱਚ ਇੱਛਾ ਹੈ ਕਿ ਮੈਂ ਆਪਣੇ ਦੇਸ਼ ਦੀ ਨੁਹਾਰ ਬਦਲਣ ਦੇ ਵਿੱਚ ਕੁਝ ਕਰਕੇ ਦਿਖਾਉਣਾ, ਜਿਸ ਤਰ੍ਹਾਂ ਜੌਹਲ ਸਾਹਿਬ ਨੇ ਦੱਸਿਆ, ਤੇ ਉਹ ਜਜ਼ਬਾ ਜਿਹੜਾ ਸਾਡੇ ਵਿੱਚ ਹੋਣਾ ਚਾਹੀਦਾ। ਔਰ ਇਹ ਵੀ ਹੈ ਕਿ ਜਿਹੜੀ ਜ਼ਿੰਦਗੀ ਹੈ ਵਾਰ-ਵਾਰ ਨਹੀਂ ਮਿਲਣੀ, ਇਸ ਕਰਕੇ ਇਸ ਜ਼ਿੰਦਗੀ ਨੂੰ ਜਿਹੜਾ ਘੁੰਮਣ ਫਿਰਨ ਵਾਸਤੇ, ਲੰਗਰ ਪਾਣੀ ਛਕਣ ਲਈ ਔਰ ਇੱਧਰ ਉੱਧਰ ਜਿਹੜੀਆਂ ਗੱਲਾਂ ਕਰਕੇ ਨਹੀਂ ਗਵਾਉਣਾ ਚਾਹੀਦਾ ਔਰ ਆਪਣਾ ਧਿਆਨ ਜਿਹੜਾ ਪੜ੍ਹਾਈ 'ਤੇ ਲਗਾਓ ਔਰ ਵਧੀਆ ਉੱਚ ਵਿੱਦਿਆ ਪ੍ਰਾਪਤ ਕਰੋ ਤੇ ਕੁਝ ਬਣ ਕੇ ਆਪਣੇ ਦੇਸ਼ ਤੇ ਸਮਾਜ ਦਾ ਆਪਾਂ ਭਲਾ ਕਰ ਸਕੀਏ ਤੇ ਮਨ ਦੇ ਵਿੱਚ ਆਪਣੀ ਜਿਹੜੀ ਹੈ ਲਗਨ ਦੇ ਨਾਲ ਇੱਛਾ ਲੈ ਕੇ ਆਪਾਂ ਚੱਲੀਏ। ਮੈਂ ਜਿੱਥੇ ਆਪਣੇ ਵੀਰ ਨਰਿੰਦਰ ਡਾਂਸੀਵਾਲ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਕਿਉਂਕਿ ਮੈਂ ਤਾਂ ਨਛੱਤਰ ਦੋਨੇ ਇਕੱਠੇ ਪੜ੍ਹਦੇ ਸੀ, ਜਦੋਂ ਉਹਨਾਂ ਦਾ ਵਿਆਹ ਵੀ ਹੋਇਆ ਅਸੀਂ ਉਸ ਵਿਆਹ ਦੀ ਖੁਸ਼ੀਆਂ 'ਚ ਵੀ ਸ਼ਾਮਲ ਹੋਏ ਔਰ ਲੰਬਾ ਸਮਾਂ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਬਹੁਤ ਹੀ ਵਧੀਆ ਇਨਸਾਨ ਸਨ ਔਰ ਉਹਨਾਂ ਦਾ ਜਿਹੜਾ ਯੋਗਦਾਨ ਹੈ ਸਮਾਜ ਵਾਸਤੇ ਬੜਾ ਵੱਡਾ ਹੈ। ਔਰ ਜਿਹੜੇ ਇਹ ਕਿਤਾਬਾਂ ਹਨ ਜਿਹੜੀਆਂ ਲਿਖ ਕੇ ਗਏ ਹੈ ਔਰ ਉਹ ਉਹਨਾਂ ਦੇ ਵਿੱਚੋਂ ਗਿਆਨ ਪ੍ਰਾਪਤ ਕਰਕੇ ਕੁਝ ਨਾ ਕੁਝ ਪ੍ਰਾਪਤ ਆਪਾਂ ਸਿੱਖ ਕੇ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਹੈ ਤਰੱਕੀ ਤੇ ਖੁਸ਼ਹਾਲੀ ਲੈ ਕੇ ਆਈਏ। ਮੈਂ ਬੇਨਤੀ ਕਰਾਂਗਾ ਕਿ ज़मीन हिंद को गुलशन बनाने की ज़रूरत है, वकार इसका बढ़ाने की ज़रूरत है। जिएंगे कौम की खातर, मरेंगे कौम की खातर, कसम अब हर हिंदुस्तानी को खाने की ज़रूरत है। ਅੱਜ ਦੇਸ਼ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਦੇਸ਼ ਨੂੰ ਤਰੱਕੀਆਂ ਦੀਆਂ ਬੁਲੰਦੀਆਂ ਤੇ ਲਿਜਾਣ ਵਾਸਤੇ ਬਹੁਤ ਵੱਡੇ ਜਿਹੜੇ ਆ ਉਪਰਾਲੇ ਕਰ ਰਹੀ ਹੈ ਤੇ ਸਾਨੂੰ ਵੀ ਜਿਹੜਾ ਇਸ ਦੇਸ਼ ਨੂੰ ਖੁਸ਼ਹਾਲ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ। ਮੈਂ ਤੁਹਾਡਾ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਆਪਣੇ ਵੀਰ ਨਛੱਤਰ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਅੱਜ ਨਰਿੰਦਰ ਡਾਂਸੀਵਾਲ ਜੀ ਨੂੰ ਵਧੀਆ ਢੰਗ ਨਾਲ ਇੱਕ ਜਿਹੜੀ ਆ ਉਹ ਸ਼ਰਧਾ ਦੇ ਸਤਿਕਾਰ ਭੇਟ ਕੀਤਾ। ਔਰ ਮਾਸਟਰ ਵਿਜੇ ਕੁਮਾਰ ਜੀ ਹੈਡਮਾਸਟਰ ਸਾਹਿਬ ਦਾ, ਬੀਓ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਤੁਹਾਡਾ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ ਕਿ ਤੁਹਾਨੂੰ ਪਰਮਾਤਮਾ ਤੰਦਰੁਸਤ ਜੀਵਨ ਔਰ ਤਰੱਕੀਆਂ ਤੇ ਖੁਸ਼ਹਾਲੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਸ਼੍ਰੀ ਨਰਿੰਦਰ ਡਾਂਸੀਵਾਲ ਜੀ, ਜੋ ਉੱਘੇ ਲੇਖਕ ਸਨ ਔਰ ਸੈਲਾਬ ਮੈਗਜ਼ੀਨ ਦੇ ਜਿਹੜੇ ਮੁੱਖ ਸੰਪਾਦਕ ਸਨ, ਨਛੱਤਰ ਸਿੰਘ ਅਜੀਤ ਪੱਤਰਕਾਰ ਬਹਿਰਾਮ ਦੇ ਜੀਜਾ ਜੀ ਸਨ, ਉਹਨਾਂ ਦੀ ਚੌਥੀ ਬਰਸੀ ਤੇ ਅੱਜ ਪਿੰਡ ਬਹਿਰਾਮ ਵਿਖੇ ਉਹਨਾਂ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਕਿਤਾਬਾਂ ਬੱਚਿਆਂ ਨੂੰ ਜਿਹੜੀਆਂ ਕਾਪੀਆਂ ਭੇਟ ਕੀਤੀਆਂ ਗਈਆਂ। ਔਰ ਮੈਂ ਸਮਝਦਾ ਕਿ ਆਪਣਾ ਨਰਿੰਦਰ ਡਾਂਸੀਵਾਲ ਜੀ ਦੇ ਜਾਣ ਦੇ ਨਾਲ ਜਿਹੜਾ ਬਹੁਤ ਵੱਡਾ ਘਾਟਾ ਸਾਡੇ ਸਮਾਜ ਨੂੰ ਪਿਆ, ਪਰ ਸਾਨੂੰ ਦੇਣ ਵੀ ਬਹੁਤ ਵੱਡੀ ਉਹ ਦੇ ਕੇ ਗਏ ਹਨ। ਔਰ ਉਹਨਾਂ ਨੇ ਛੋਟੀ ਉਮਰ 'ਚ ਬੜੀ ਵਧੀਆ ਕਵਿਤਾਵਾਂ ਲਿਖੀਆਂ ਔਰ ਜਿਹੜੀਆਂ ਕਹਾਣੀਆਂ ਲਿਖੀਆਂ, ਉਹਨਾਂ ਦੀਆਂ ਕਿਤਾਬਾਂ ਬਣਾਈਆਂ ਔਰ ਸਾਡੇ ਸਮਾਜ ਦੇ ਅੰਦਰ ਜੋ ਸਮਾਜਿਕ ਬੁਰਾਈਆਂ ਹਨ, ਜੋ ਸਮਾਜ ਦੇ ਅੰਦਰ ਜੋ ਮੁਸ਼ਕਲਾਂ ਹਨ, ਉਹਨਾਂ ਨੂੰ ਉਜਾਗਰ ਕੀਤਾ। ਅੱਜ ਉਹਨਾਂ ਦੀ ਚੌਥੀ ਬਰਸੀ ਤੇ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਇਸੇ ਤਰ੍ਹਾਂ ਸਾਡਾ ਸਮਾਜ ਜਿਹੜਾ ਉਹ ਤਰੱਕੀ ਕਰਦਾ ਰਹੇ ਔਰ ਸਮਾਜ ਦੀਆਂ ਜਿਹੜੀਆਂ ਬੁਰਾਈਆਂ ਨੂੰ ਖਤਮ ਕਰਨ ਵਾਸਤੇ ਸਾਰੇ ਮਿਲ ਕੇ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਜਗਦੀਪ ਸਿੰਘ ਜੌਲ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਬੰਗਾ। ਅੱਜ ਸਰਕਾਰੀ ਪ੍ਰਾਇਮਰੀ ਸਕੂਲ ਬਹਿਰਾਮ ਵਿਖੇ ਅਜੀਤ ਦੇ ਸਥਾਨਕ ਪੱਤਰਕਾਰ ਸ੍ਰੀ ਨਛੱਤਰ ਸਿੰਘ, ਉਹਨਾਂ ਦੇ ਜੀਜਾ ਜੀ, ਜਿਹੜੇ ਸਵਰਗੀ ਸਟਾਫ ਰਿਪੋਰਟਰ ਗੜ੍ਹਸ਼ੰਕਰ ਤੋਂ ਅਜੀਤ ਅਖਬਾਰ ਦੇ ਸੀ ਔਰ ਸਲਾਬ ਮੈਗਜ਼ੀਨ ਦੇ ਉੱਘੇ ਲੇਖਕ ਵੀ ਸੀਗੇ, ਬਾਨੀ ਸੰਪਾਦਕ ਵੀ ਸੀ ਉਹਨਾਂ ਦੇ, ਉਹਨਾਂ ਦੀ ਬਰਸੀ ਨੂੰ, ਪੰਜਵੀਂ ਬਰਸੀ ਨੂੰ ਮੁੱਖ ਰੱਖਦੇ ਹੋਏ ਬੱਚਿਆਂ ਨੇ, ਸਕੂਲ ਦੇ ਬੱਚਿਆਂ ਨੂੰ ਦਾਨ ਕੀਤਾ ਗਿਆ, ਕਿਤਾਬਾਂ ਕਾਪੀਆਂ ਵੰਡੀਆਂ ਗਈਆਂ। ਕਾਫੀ ਇਕੱਠ ਹੋਇਆ ਇੱਥੇ ਸਮਾਜ ਸੇਵੀ ਲੋਕਾਂ ਦਾ। ਉਹਨਾਂ ਦੀਆਂ ਸਿੱਖਿਆਵਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ। ਜੋ ਪੱਤਰਕਾਰ ਸੀਗੇ, ਉਹਨਾਂ ਨੇ ਕ੍ਰਿਟੀਕਲ ਐਨਾਲਿਸਿਸ ਕਰਦੇ ਸੀ ਪੋਲੀਟਿਕਸ ਦਾ। ਜਦੋਂ ਪੋਲੀਟੀਸ਼ੀਅਨ ਗਲਤ ਕੰਮ ਕਰਦੇ ਆ ਤਾਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੇ ਵਿੱਚ ਸਮਾਜ ਦਾ ਬਹੁਤ ਵੱਡਾ ਸਥਾਨ ਹੁੰਦਾ, ਉਹਦੇ ਵਿੱਚ ਪ੍ਰਮੁੱਖ ਜਿਹੜਾ ਸਥਾਨ ਆ ਉਹ ਪੱਤਰਕਾਰਾਂ ਦਾ ਹੁੰਦਾ। ਉਹਨਾਂ ਨੇ ਬਖੂਬੀ ਆਪਣੇ ਫਰਜ਼ ਨਿਭਾਏ। ਅਸੀਂ ਵੀ ਬੱਚਿਆਂ ਨੂੰ ਤੇ ਹੋਰ ਸਮਾਜ ਸੇਵੀ ਨੇ ਉਹਨਾਂ ਤੋਂ ਸੇਧ ਲੈਣ ਦੀ ਅਪੀਲ ਕਰਦੇ ਹਾਂ, ਤਾਂ ਕਰਕੇ ਜਿਹੜਾ ਸਮਾਜ ਆ ਸਹੀ ਮਾਅਨਿਆਂ ਦੇ ਵਿੱਚ ਲੋਕ ਸੇਵਕ ਹੋ ਕੇ ਅੱਗੇ ਵਿਚਰ ਸਕੇ। ਬਹੁਤ ਬਹੁਤ ਧੰਨਵਾਦ ਨਛੱਤਰ ਸਿੰਘ ਪੱਤਰਕਾਰਾਂ ਦਾ। Thank you. ਬੋਲੇ ਸੋ ਨਿਹਾਲ।